ਮਿੰਟੂ ਜੀ, ਜੰਗ ਦੀਆਂ ਖਬਰਾਂ ਦੇ ਨਾਲ ਨਾਲ ਥੋੜ੍ਹੀ ਜਿਹੀ ਗੱਲ ਪੰਜਾਬ ਦੀ ਵੀ ਕਰ ਲਈਏ, ਕਿਉਂਕਿ ਪੰਜਾਬ ਇਸ ਚੀਜ਼ ਤੋਂ ਬਿਲਕੁਲ ਵੀ ਪਾਸੇ ਨਹੀਂ ਆ। ਤੇ ਪਰ ਇਸ ਮਾਹੌਲ ਦੇ ਵਿੱਚ ਥੋੜ੍ਹਾ ਜਿਹਾ ਜਦੋਂ ਸ਼ਾਂਤੀ ਦੀ ਖਬਰ ਆਈ ਤਾਂ ਉਹਦੇ ਵਿੱਚ ਇੱਕ ਸਰਬ ਪਾਰਟੀ ਮੀਟਿੰਗ ਵੀ ਹੋਈ, ਕਟਾਰੀਆ ਸਾਹਿਬ ਨੇ ਉਹ ਮੀਟਿੰਗ ਕੀਤੀ। ਉਹਦੇ ਵਿੱਚ ਚਲੋ ਇੱਕ ਚੀਜ਼ ਕਹਿੰਦੇ ਕਿ ਇੱਕ ਸਪੈਸ਼ਲ ਪੈਕੇਜ ਦੀ ਗੱਲ ਹੋਈ ਜੰਮੂ ਕਸ਼ਮੀਰ ਦੇ ਆਧਾਰ 'ਤੇ। ਉਹ ਕਿਹੜਾ ਪੈਕੇਜ ਹੈ ਜੀ, ਕਾਹਦੇ ਵਾਸਤੇ ਉਹਦੀ ਮੰਗ ਕੀਤੀ ਜਾ ਰਹੀ ਆ?
ਇਹ ਉਹ ਬਾਰਡਰ ਏਰੀਏ ਵਾਸਤੇ ਆ ਕਿ ਜਿਹੜੇ ਸਾਡੇ ਬਾਰਡਰ ਦੇ ਲੋਕ ਆ। ਮੈਂ ਤੇ ਆਪ ਪਿਛਲੇ ਦਿਨ ਇਹ ਗੱਲ ਕਹੀ ਸੀਗੀ ਕਿ ਦੇਖੋ, ਜੇ ਹੜ੍ਹ ਆ ਜਾਂਦੇ ਆ ਤਦ ਵੀ ਇਹ ਜਿਹੜੇ ਸਰਹੱਦੀ ਇਲਾਕਿਆਂ 'ਚ ਨੇ ਲੋਕ,
ਹੂੰ ਜੀ।
ਇਹਨਾਂ ਨੂੰ ਉੱਠਣਾ ਪੈਂਦਾ।
ਹੂੰ
ਜੇ ਜੰਗੀ ਹਾਲਾਤ ਬਣਦੇ ਨੇ, ਜੰਗ ਦੇ ਅਸਾਰ ਹੁੰਦੇ ਨੇ, ਤਦ ਵੀ ਇਹਨਾਂ ਨੂੰ ਉੱਠਣਾ ਪੈਂਦਾ।
ਹੂੰ ਹੂੰ
ਤੇ ਬਿਲਕੁਲ ਜੋ ਗੱਲ ਰਾਜਪਾਲ ਸਾਹਿਬ ਕਹਿ ਰਹੇ ਆ ਕਿ ਭਾਈ ਸਰਬ ਪਾਰਟੀ ਮੀਟਿੰਗ ਉਹਨਾਂ ਨੇ ਬੁਲਾਈ, ਸਾਰੇ ਉੱਥੇ ਗਏ ਸਨ, ਸ਼ਾਇਦ ਮੁੱਖ ਮੰਤਰੀ ਸਾਹਿਬ ਵੀ ਉੱਥੇ ਪਹੁੰਚੇ ਹੋਏ ਸੀਗੇ।
ਹੂੰ ਜੀ ਜੀ।
ਮਤਲਬ ਕਿ ਇਹਨਾਂ ਨੇ ਸਾਰਿਆਂ ਨੇ ਜਿਹੜੀ ਉੱਥੇ ਸਹਿਮਤੀ ਪ੍ਰਗਟਾਈ ਹੈ ਕਿ ਆਪਾਂ ਕੇਂਦਰ ਸਰਕਾਰ ਦੇ ਕੋਲ ਚੱਲਾਂਗੇ ਤੇ ਉਹਨਾਂ ਕੋਲੋਂ ਮੰਗ ਕਰਾਂਗੇ।
ਹੂੰ
ਮੇਰੇ ਖਿਆਲ ਦੇ ਨਾਲ ਇਹ ਵੀ ਠੀਕ ਹੈ ਜੀ, ਬਹੁਤ ਵਧੀਆ ਸਟੈਪ ਹੈ। ਮੈਂ ਤਾਂ ਕਹਿੰਦਾ ਕਿ ਘੈਂਟ ਗੱਲ ਕੀਤੀ ਇਹਨਾਂ ਨੇ ਸਾਰਿਆਂ ਨੇ ਕਿ ਭਾਈ ਜਾਣਾ ਚਾਹੀਦਾ, ਇਹਨਾਂ ਲੋਕਾਂ ਨੂੰ ਵਿਸ਼ੇਸ਼ ਪੈਕੇਜ ਦੀ ਜ਼ਰੂਰਤ ਹੈ ਜਾਂ ਵਿਸ਼ੇਸ਼ ਸਹੂਲਤਾਂ, ਜਾਂ ਜਿੱਦਾਂ ਆਪਾਂ ਇੱਕ ਕਹਿੰਦੇ ਹਾਂ ਨਾ ਕਿ ਇੱਕ ਤਰਜੀਹ ਮਿਲਣੀ ਚਾਹੀਦੀ ਹੈ ਇਹਨਾਂ ਨੂੰ, ਠੀਕ ਹੈ ਨਾ ਜੀ।
ਹੂੰ ਜੀ। ਹੂੰ
ਉਹ ਕਿੱਥੇ ਕਿੱਥੇ ਦਿੱਤੀ ਜਾ ਸਕਦੀ ਹੈ, ਰੁਜ਼ਗਾਰ 'ਚ ਦਿੱਤੀ ਜਾ ਸਕਦੀ ਜਾਂ ਹੋਰ ਖੇਤਰਾਂ 'ਚ ਦਿੱਤੀ ਜਾ ਸਕਦੀ ਹੈ, ਉਹ ਜ਼ਰੂਰੀ ਆ।
ਜੀ, ਕਿਉਂਕਿ ਜਦੋਂ ਕਹਿੰਦੇ ਹੂੰ
ਕਿਉਂਕਿ ਤੁਸੀਂ ਆਹ ਵੇਖੋ ਕਿ ਇੱਕ ਮੌਕੇ ਤੇ ਹੁਣ ਆਪਾਂ ਵੇਖਦੇ ਪਏ ਆ ਕਿ ਜਦੋਂ ਤੂੜੀ ਤੰਦ ਸਾਂਭਣ ਦਾ ਵੇਲਾ ਸੀਗਾ, ਐਨ ਪੰਜਾਬ ਦੇ ਵਿੱਚ ਕਹਿ ਲਓ ਕਿ ਕੰਮ ਜਿਹੜਾ ਸੀਗਾ ਨਾ ਕੰਢਿਆਂ ਤੇ ਸੀਗਾ, ਐ ਮਗਿਆ ਪਿਆ ਸੀਗਾ, ਤਾਂ ਉਸ ਵੇਲੇ ਇਹਨਾਂ ਦਾ ਸਾਰਾ ਕੁਛ ਛੁੱਟ ਛਟਾ ਹੋ ਗਿਆ, ਮਤਲਬ ਕਿ ਭੱਜ ਗਏ, ਕੋਈ ਸਮਾਨ ਚੁੱਕ ਕੇ ਇੱਧਰ ਨੂੰ, ਕੋਈ ਉੱਧਰ ਨੂੰ।
ਹੂੰ ਹੂੰ ਜੀ। ਹੂੰ ਹੂੰ
ਤਾਂ ਗੱਲ ਇਹ ਆ ਕਿ ਉਹਨਾਂ ਦਾ ਕੰਮ ਪ੍ਰਭਾਵਿਤ ਹੁੰਦਾ। ਫਿਰ ਜਿਹੜੀ ਤਾਰੋਂ ਪਾਰ ਖੇਤੀ ਹੁੰਦੀ ਆ, ਉਹਦੇ ਵਾਸਤੇ ਤੇ ਸ਼ਰਤਾਂ ਹੀ ਬਹੁਤ, ਜਿੱਦਾਂ ਆਪਾਂ ਹੁਣ ਦੇਖਦੇ ਆ ਕਿ ਕੋਈ ਬੰਦਾ ਤੁਸੀਂ ਵੇਖੋ ਜਿਹਦੀ ਤਾਰੋਂ ਪਾਰ ਜ਼ਮੀਨ ਆ, ਉਹ ਬਈ 5 ਵਜੇ ਤੋਂ ਬਾਅਦ ਆਪਣੇ ਖੇਤ ਯਾਨੀ ਰਾਤ ਨੂੰ ਕੰਮ ਨਹੀਂ ਕਰ ਸਕਦਾ।
ਹੂੰ ਹੂੰ ਜੀ।
ਉਹਨੂੰ ਫਸਲ ਵੀ ਹੁਣ ਜਿਵੇਂ ਗੰਨਾ ਬਹੁਤ ਉੱਚਾ ਚਲਾ ਜਾਂਦਾ, ਉਹ ਗੰਨਾ ਇਤਿਆਦਿਕ ਜਿਹੜੀਆਂ ਫਸਲਾਂ ਨੇ ਉਹ ਨਹੀਂ ਲਾ ਸਕਦਾ।
ਹੂੰ ਨਹੀਂ ਲਾ ਸਕਦਾ, ਬਿਲਕੁਲ।
ਤਾਂ ਇਹ ਚੀਜ਼ਾਂ ਹੈਗੀਆਂ ਨੇ ਕਿ ਉਹਨਾਂ ਨੂੰ ਹਾਲਾਂਕਿ ਕੇਂਦਰ ਸਰਕਾਰ ਦਿੰਦਾ ਹੈ, ਇੱਕ ਪੈਕੇਜ ਤੇ ਹੁੰਦਾ ਹੈ, ਪਰ ਉਹਦੇ 'ਚ ਕੀ ਹੈ ਕਿ ਜ਼ਿਆਦਾ ਨਹੀਂ।
ਪਹਿਲਾਂ ਹੀ ਮਤਲਬ ਮਜਬੂਰੀਆਂ ਬਹੁਤ ਹੁੰਦੀਆਂ ਨੇ ਇਹਨਾਂ ਕੋਲ। ਹੂੰ ਜੀ।
ਉਹ ਕੋਈ ਮੈਨੂੰ ਲੱਗਦਾ ਕਿ ਪਿੱਛੇ ਜੇ ਮੈਂ ਖਬਰ ਪੜ੍ਹੀ ਵੀ ਸੀਗੀ ਕਿ ਉਹ ਆਇਆ ਹੀ ਨਹੀਂ ਕਈ ਸਾਲ, ਪਤਾ ਨਹੀਂ ਪੰਜਾਬ ਦੀ ਸਰਕਾਰ ਨੇ ਨਹੀਂ ਵੰਡਿਆ।
ਹੂੰ
ਸੋ ਇਹ ਜ਼ਰੂਰ ਆ ਕਿ ਭਾਈ ਇਹਨਾਂ ਦਾ ਹੋਣਾ ਚਾਹੀਦਾ ਇਹਨਾਂ ਨੂੰ।
ਜੀ ਜੀ ਜੀ।
ਮੈਂ ਤਾਂ ਕਹਿੰਦਾ ਕਿ ਵੈਸੇ ਜੇ ਇਸ ਮੌਕੇ ਤੇ ਇਹੋ ਹੀ ਮੰਗ ਰੱਖੀ ਜਾਵੇ ਕਿ ਪੰਜਾਬ ਨੂੰ ਹੀ ਇੱਕ ਵਿਸ਼ੇਸ਼ ਪੈਕੇਜ ਦਿਓ ਤਾਂ ਕਿ ਅਸੀਂ ਆਪਣਾ।
ਹੂੰ ਜੀ, ਕਿਉਂਕਿ ਜਦੋਂ ਕੋਈ ਮੌਕਾ ਹੁੰਦਾ ਤੇ ਸਭ ਤੋਂ ਵੱਧ ਝੁਕਣ ਵਾਲੇ ਅਸੀਂ ਹੁੰਦੇ ਹਾਂ ਵਿੱਚ ਉਹਦੇ, ਉਸ ਅੱਗ ਦੇ ਵਿੱਚ ਕਹਿ ਲਓ ਝੁਕਣ ਵਾਲੇ ਅਸੀਂ ਹੁੰਦੇ ਹਾਂ ਸਾਰੇ ਪਾਸਿਆਂ ਤੋਂ। ਇਸ ਟਾਈਮ ਵੀ ਪੰਜਾਬ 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 ਸੀ।
ਨਹੀਂ, ਗੱਲ ਇਹ ਹੈ ਕਿ ਪੰਜਾਬ ਬਾਰੇ ਵੀ ਮੈਂ ਅੱਗੇ ਤੁਹਾਨੂੰ ਦੱਸਿਆ ਕਿ ਪੰਜਾਬ ਭੂਗੋਲਿਕ ਤੌਰ ਤੇ ਤੁਸੀਂ ਦੇਖੋਗੇ ਉੱਤੇ ਆਪਣੇ ਪਹਾੜੀ ਏਰੀਆ ਆ ਜਾਂਦਾ, ਉਹ ਉਤਲੇ ਪਾਸੇ ਬੈਠੇ ਨੇ, ਉੱਤੋਂ ਕਈ ਵਾਰ ਸ਼ੈਲਿੰਗ ਹੁੰਦੀ ਹੈ ਤੇ ਹੇਠਾਂ ਪਰਿਵਾਰ ਨੁਕਸਾਨੇ ਜਾਂਦੇ ਆ।
ਹੂੰ।
ਪੁੰਛ ਏਰੀਆ ਕੁਛ ਇਸੇ ਤਰ੍ਹਾਂ ਦਾ ਹੀ ਆ।
ਜੀ।
ਹੁਣ ਜੇ ਅੱਗੇ ਚਲੇ ਜਾਓਗੇ ਰਾਜਸਥਾਨ ਟਿੱਬੇ ਆ ਤੇ ਰਾਜਸਥਾਨ ਦੀ ਬਹੁਤੀ ਵਸੋਂ ਜਿਹੜੀ ਆ ਉਹ ਬਾਰਡਰਾਂ ਤੇ ਨਹੀਂ ਹੈਗੀ।
ਹੂੰ। ਜੀ।
ਫਿਰ ਜੇ ਤੁਸੀਂ ਗੁਜਰਾਤ ਵਾਲੀ ਸਾਈਡ ਦੇਖੋਗੇ ਤਾਂ ਉੱਥੇ ਵੀ ਉਹਨਾਂ ਦਾ ਕੋਈ ਜ਼ਿਆਦਾ ਹੈ ਨਹੀਂ ਲੈਣਾ ਦੇਣਾ, ਉਧਰ ਗਾਂਹ ਫਿਰ ਉਹਨਾਂ ਦਾ ਸੂਬਾ ਜਿਹੜਾ ਉਹ ਬਦਲ ਜਾਂਦਾ ਹੈ, ਗੁਜਰਾਤ ਦੇ ਨਾਲ ਜਿਹੜਾ ਬਾਰਡਰ ਲੱਗਦਾ।
ਹੂੰ।
ਤਾਂ ਇਹ ਇੱਕ ਮੈਦਾਨੀ ਏਰੀਆ ਹੈ ਤੇ ਉਹਨਾਂ ਦਾ ਪੰਜਾਬ ਬਿਲਕੁਲ ਜਿਹੜਾ ਕਿ ਹਾਰਟ ਆਫ ਪਾਕਿਸਤਾਨ ਆ, ਉਹ ਬਿਲਕੁਲ ਆਪਣੇ ਫਰੰਟ ਤੇ ਆ ਜਾਂਦਾ।
ਜੀ। ਹੂੰ ਹੂੰ। ਫਰੰਟ ਤੇ ਹੈ ਬਿਲਕੁਲ।
ਸੋ ਕਈ ਕਾਰਨ ਨੇ ਇਸ ਪਿੱਛੇ, ਠੀਕ ਹੈ ਨਾ ਜੀ।
ਜੀ।
ਸੋ ਇਸ ਆਧਾਰ ਤੇ ਕਿ ਅਸੀਂ ਆਪਣੀ ਕੋਈ ਤਕਨਾਲੋਜੀ ਜਿਹੜੀ ਆ, ਜਿੱਦਾਂ ਹੁਣ ਆਪਾਂ ਦੇਖਦੇ ਹਾਂ ਬਾਰਡਰ ਏਰੀਆ ਹੋਣ ਕਰਕੇ, ਉਹ ਬਾਰਡਰ ਏਰੀਏ 'ਚ ਅਸੀਂ ਆਪਣਾ ਉਦਯੋਗ ਜਿਹੜਾ ਨੁਕਸਾਨ ਹੁੰਦਾ ਸਾਨੂੰ, ਉਹ ਕਿਵੇਂ ਚਲਾ ਸਕਦੇ ਹਾਂ, ਕੀ ਹਿਸਾਬ ਕਿਤਾਬ ਆ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕ ਵਿਸ਼ੇਸ਼ ਪੈਕੇਜ ਜਿਹੜਾ ਪੰਜਾਬ ਨੂੰ ਮੰਗਣਾ ਚਾਹੀਦਾ ਤੇ ਗਵਰਨਮੈਂਟ ਨੂੰ ਦੇਣਾ ਵੀ ਚਾਹੀਦਾ।
ਹੂੰ।